ਲੋਕ ਸਭਾ 2024 ਚੋਣਾਂ ਨੇ ਜਿਹੜੀਆਂ 1 ਜੂਨ ਨੂੰ ਹੋਣ ਜਾ ਰਹੀਆਂ ਨੇ, ਜਿਹੜੇ ਉਮੀਦਵਾਰ ਨੇ ਉਹਨਾਂ ਦੀ ਕਿਸਮਤ ਆ ਜਿਹੜੀ EVM ਮਸ਼ੀਨਾਂ ਦੇ ਵਿੱਚ 1 ਜੂਨ ਨੂੰ ਬੰਦ ਹੋ ਜਾਣੀ ਆ, 4 ਤਰੀਕ ਨੂੰ ਖੋਲ੍ਹਣੀ ਆ। ਪਟਿਆਲਾ ਲੋਕ ਸਭਾ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ NK Sharma. NK Sharma ਦੀ ਜਿਹੜੀ ਇਸ ਵਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ, ਪੂਰਾ ਅੱਡੀ ਚੋਟੀ ਦਾ ਜ਼ੋਰ ਹੈ ਜਿਹੜਾ ਲਗਾਇਆ ਜਾ ਰਿਹਾ। ਇਸ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ। SGPC ਦੇ ਮੈਂਬਰ ਨੇ ਸਤਵਿੰਦਰ ਸਿੰਘ ਟੌਹੜਾ ਨੇ। ਗੱਡੀ 'ਚ ਜਾਂਦੇ ਜਾਂਦੇ ਇੰਟਰਵਿਊ ਕਰ ਰਹੇ ਹਾਂ, ਕਿਉਂਕਿ ਇੰਟਰਵਿਊ ਇਸ ਕਰਕੇ ਕਰਨੀ ਪੈ ਰਹੀ ਹੈ ਸਾਨੂੰ, ਗੱਡੀਆਂ ਦੇ ਵਿੱਚ ਦਿਨ ਥੋੜ੍ਹੇ ਨੇ, ਮਿਹਨਤ ਬਹੁਤ ਜ਼ਿਆਦਾ ਕਰਨੀ ਪੈ ਰਹੀ ਹੈ ਰਾਜਨੀਤਿਕ ਲੋਕਾਂ ਨੂੰ, ਕਿਉਂਕਿ ਗੱਡੀ ਦੇ ਵਿੱਚ ਸਮਾਂ ਜਿਹੜਾ 5-7 ਤੋਂ ਮਿੰਟ ਦਾ ਸਾਨੂੰ ਮਿਲ ਰਿਹਾ। ਟੌਹੜਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੌਹੜਾ ਸਾਹਿਬ, ਕਿੰਨੀ ਕੁ ਮਿਹਨਤ ਜਿਹੜੀ ਕਰਨੀ ਪੈ ਰਹੀ ਆ ਇਸ ਵਾਰ? 19 ਅਤੇ 24 ਦੀ ਲੋਕ ਸਭਾ ਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਅੰਤਰ ਆ।
ਬਿਲਕੁਲ ਮਾਨ ਸਾਹਿਬ, ਬੜਾ ਜ਼ਮੀਨ ਅਸਮਾਨ ਦਾ ਅੰਤਰ ਹੈ ਇਲੈਕਸ਼ਨ ਦੇ ਵਿੱਚ, ਕਿਉਂਕਿ 19 ਵੀ ਜਦੋਂ ਅਸੀਂ ਜਾਂਦੇ ਸੀ, ਅਸੀਂ ਮਿਹਨਤ ਬਹੁਤ ਕਰਦੇ ਸੀ, ਪਰ ਉਹਦਾ ਰਿਜ਼ਲਟ ਨਹੀਂ ਸੀ ਮਿਲਦਾ। ਪਰ ਇਸ ਵਾਰੀ ਜਿਹੜੇ ਲੋਕ ਨੇ ਆਪ ਮੁਹਾਰੇ ਸਾਡੇ ਨਾਲ ਜੁੜ ਰਹੇ ਨੇ, ਉਹਦੇ ਲਈ ਮੈਂ ਮਹਿਸੂਸ ਕਰਦਾ ਵੀ ਇੱਕ ਤਾਂ ਲੋਕਾਂ ਨੇ ਸਮਝ ਲਿਆ ਵੀ ਜੋ ਇੱਥੇ ਪੰਜਾਬ ਲਈ ਕੋਈ ਜਿਹੜੀ ਪੰਜਾਬ ਦੇ ਹਿੱਤਾਂ ਲਈ ਪਾਰਟੀ ਲੜ ਸਕਦੀ ਹੈ ਜਾਂ ਜਿਸਨੇ ਪੰਜਾਬ ਲਈ ਕੀਤਾ ਹੈ, ਪਿਛਲਾ ਰਿਕਾਰਡ ਬੋਲਦਾ, ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦਾ ਰਾਖਾ ਹੈ, ਪੰਜਾਬ ਦੀ ਮਾਂ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ। ਇਹਨੇ ਹਮੇਸ਼ਾ ਅਮਨ ਭਾਈਚਾਰਾ, ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਪੰਜਾਬ ਦੇ ਹਿੱਤਾਂ ਵਾਸਤੇ ਸੰਘਰਸ਼ ਲੜਿਆ ਔਰ ਲੋਕ ਮਹਿਸੂਸ ਕਰਦੇ ਵੀ ਅੱਗੇ ਤੋਂ ਵੀ ਲੜਦੀ ਰਹੂਗੀ, ਸਾਡਾ ਪਹਿਰੇਦਾਰ ਹੈ ਪੰਜਾਬ ਦਾ, ਸਾਡੇ ਹਿੱਤਾਂ ਦਾ।
ਬਿਲਕੁਲ ਟੌਹੜਾ ਸਾਹਿਬ, ਗੱਲ ਤਾਂ ਤੁਹਾਡੀ ਸਹੀ ਹੈ ਵੀ 19 ਦੇ ਵਿੱਚ ਲੋਕ ਬਹੁਤ ਘੱਟ ਲਾਈਕ ਕਰਦੇ, 17 'ਚ ਤਾਂ ਬਿਲਕੁਲ ਇੱਕ ਤਰਫਾ ਹੀ ਲੋਕਾਂ ਨੇ ਕਰ ਦਿੱਤਾ ਸੀ ਸ਼੍ਰੋਮਣੀ ਅਕਾਲੀ ਦਲ ਨੂੰ, 22 ਦੇ ਵਿੱਚ ਉਸ ਤੋਂ ਵੀ ਜ਼ਿਆਦਾ ਹਾਲਾਤ ਮਾੜੇ ਹੋ ਚੁੱਕੇ ਸਨ। ਪਰ ਇਸ ਵਾਰ ਦੀ ਜਿਹੜੀ ਮਿਹਨਤ ਆ ਉਹ ਕਿੰਨੀ ਕਰਨੀ ਪੈ ਰਹੀ ਆ, ਤੇ ਉਦੋਂ ਮਿਹਨਤ ਤੁਹਾਨੂੰ ਕਿੰਨੇ ਘੰਟੇ ਕਰਨੀ ਪੈ ਰਹੀ ਸੀ, ਹੁਣ ਕਿੰਨੇ ਘੰਟੇ ਕਰ ਰਹੇ ਹੋ?
ਮਾਨ ਸਾਹਿਬ, ਮਿਹਨਤ ਤਾਂ ਹਰ ਇਲੈਕਸ਼ਨ ਵਿੱਚ ਕਰਨੀ ਓ ਪੈਂਦੀ ਹੈ।
ਨਹੀਂ, ਹਰ ਇਲੈਕਸ਼ਨ ਦੀ ਗੱਲ ਨਹੀਂ ਕਰਦੇ, ਇਲੈਕਸ਼ਨ ਦਾ ਟੌਹੜਾ ਸਾਹਿਬ, ਇਲੈਕਸ਼ਨ ਫਰਕ।
ਪਰ ਇਹਦੇ ਵਿੱਚ ਮੈਂ ਇਲੈਕਸ਼ਨ ਇਹਦਾ ਅੰਤਰ ਦੱਸਦਾ, ਉਦੋਂ ਅਸੀਂ ਲੋਕਾਂ ਕੋਲ ਜਾਂਦੇ ਸੀ, ਹੁਣ ਲੋਕ ਸਾਨੂੰ ਆਪ ਬੁਲਾ ਰਹੇ ਹੈ, ਇਹ ਅੰਤਰ ਹੈ ਵੱਡਾ।
ਲੋਕਾਂ 'ਚ ਪਿਆਰ,
ਲੋਕਾਂ 'ਚ ਪਿਆਰ ਵੀ ਹੈ, ਸਤਿਕਾਰ ਵੀ ਹੈ। ਲੋਕ ਮਹਿਸੂਸ ਵੀ ਕਰ ਗਏ ਵੀ ਵਾਰ-ਵਾਰ ਅਸੀਂ ਸਾਡੇ ਨਾਲ ਠੱਗੀ ਵੱਜੀ ਹੈ। ਕੋਈ ਬੰਦਾ ਆਉਂਦਾ ਹੈ, ਝੂਠੇ ਸਬਜ਼ਾ ਦਿਖਾਉਂਦਾ, ਝੂਠੇ ਲਾਰੇ ਲਾਉਂਦਾ, ਕੋਈ ਸਹੁੰ ਖਾ ਲੈਂਦਾ ਅਤੇ ਕੋਈ ਗਰੰਟੀਆਂ ਦੇ ਨਾਂ 'ਤੇ ਲੁੱਟ ਕੇ ਲੈ ਗਿਆ। ਪਰ ਲੋਕ ਮਹਿਸੂਸ ਵੀ ਅਸੀਂ ਹਰ ਵਾਰ ਠੱਗੇ ਹੀ ਗਏ ਹਾਂ। ਜੇ ਜੋ ਕਿਹਾ ਉਹ ਕੀਤਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਜਿਹੜਾ ਵਾਅਦਾ ਕੀਤਾ ਤਾਂ ਉਹ ਨਿਭਾਇਆ ਇਹਨਾਂ ਨੇ। ਦੂਜਿਆਂ ਨੇ ਸਿਰਫ ਲਾਰਿਆਂ ਤੋਂ ਸਿਵਾਏ ਪੰਜਾਬ ਦੀ ਜਨਤਾ ਕੋਈ ਪੱਲੇ ਪਿਆ ਨਹੀਂ ਹੈਗਾ।
ਇਹ ਬਲਕਿ ਗੱਲ ਸਹੀ ਹੈ ਟੌਹੜਾ ਸਾਹਿਬ, ਜਿਸ ਕੇ ਦੇਸ਼ ਦੇ ਪ੍ਰਧਾਨ ਮੰਤਰੀ ਕਹਿ ਕੇ ਗਏ ਨੇ, ਕਹਿੰਦੇ ਦਿੱਲੀ ਦੀ ਜੇਲ੍ਹ ਚੋਂ ਪੰਜਾਬ ਦੀ ਸਰਕਾਰ ਚੱਲਦੀ ਹੈ।
ਬਿਲਕੁਲ ਚੱਲਦੀ ਹੈ ਜੀ। ਤੁਸੀਂ ਦੱਸੋ ਪੰਜਾਬ ਦੇ ਫੈਸਲਾ ਕਿਹੜਾ ਹੁੰਦਾ? ਪੰਜਾਬ ਹੁਣ ਜਿਹੜਾ ਪੰਜਾਬ ਨਿਰਪੱਖ ਪੰਜਾਬ ਇੱਕ ਰੋਲ ਮਾਡਲ ਸੀ ਹਿੰਦੁਸਤਾਨ ਦਾ, ਲੋਕ ਪੰਜਾਬ ਤੋਂ ਸੇਧ ਲੈਂਦੇ ਤੇ ਅਸੀਂ ਹੁਣ ਕਹਿੰਦੇ ਜੀ ਦਿੱਲੀ ਦਾ ਰੋਲ ਮਾਡਲ। ਤੁਸੀਂ ਹੈਲਥ ਦੀ ਗੱਲ ਲੈ ਲਿਓ, ਹੈਲਥ ਸਾਡੇ ਜਿੰਨੇ ਹਸਪਤਾਲ ਨੇ ਪੰਜਾਬ ਦੇ ਵਿੱਚ ਬਣੇ ਹੋਏ, ਉਹ ਤਾਂ ਅਸੀਂ ਉਹਨਾਂ ਦੀ ਨਾ ਤਾਂ ਕੰਡੀਸ਼ਨ ਸੁਧਾਰੀ, ਨਾ ਡਾਕਟਰ ਪੂਰੇ ਕਰੇ, ਨਾ ਮੈਡੀਸਨ, ਨਾ ਇਨਫਰਾਸਟ੍ਰਕਚਰ ਠੀਕ ਕਰਦੇ ਹਾਂ। ਇੱਕ ਨਵਾਂ ਅਸੀਂ ਮਹੱਲਾ ਕਲੀਨਿਕ ਨਵਾਂ ਕੰਸੈਪਟ ਸ਼ੁਰੂ ਕਰ ਲਿਆ। ਤੁਸੀਂ ਜਿਹੜੇ ਹਸਪੀਟਲ ਹੈਗੇ ਜਿਹੜੇ ਪੁਰਾਣੇ, ਉਹਨਾਂ ਨੂੰ ਸੰਭਾਲੋ, ਉਹਨਾਂ 'ਚ ਲੋਕਾਂ ਨੂੰ ਦਿਓ। ਤੁਸੀਂ ਰਜਿੰਦਰਾ ਹਸਪਤਾਲ ਦੀ ਗੱਲ ਲੈ ਲਿਓ, ਨਾਰਥ ਇੰਡੀਆ ਸਭ ਤੋਂ ਵੱਡਾ ਹਸਪੀਟਲ ਸੀ।
ਬਿਲਕੁਲ।
ਮੈਂ ਇਹਦੇ ਵਿੱਚ ਸਾਡੇ ਪਰਿਵਾਰ ਨੇ, ਮੇਰੇ ਫਾਦਰ ਨੂੰ ਕੈਂਸਰ ਸੀ 90s ਦੇ ਵਿੱਚ, ਅਸੀਂ ਇੱਥੋਂ ਟ੍ਰੀਟਮੈਂਟ ਕਰਾਉਂਦੇ ਰਹੇ ਹਾਂ। ਹਰ ਬੰਦਾ ਇੱਥੇ ਆਉਂਦਾ ਸੀ ਇਹਨਾਂ ਹਸਪਤਾਲਾਂ, ਸਾਨੂੰ ਬਹੁਤ ਵੱਡਾ ਆਮ ਪਬਲਿਕ ਨੂੰ ਸਹਾਰਾ ਸੀ। ਤੇ ਹੁਣ ਇਹ ਹਸਪਤਾਲ ਬੰਦ ਪਏ ਨੇ ਜੀ, ਫੇਲ ਹੋ ਗਿਆ ਹਸਪਤਾਲ ਇਹ।
ਕੀ ਗੱਲ, ਸਿਹਤ ਮੰਤਰੀ ਵੀ ਪਟਿਆਲਾ ਜ਼ਿਲ੍ਹੇ ਦਾ ਹੋਵੇ, ਐਡੇ ਹਾਲਾਤ ਤੁਸੀਂ ਮਾੜੇ ਦੱਸ ਰਹੇ ਹੋ?
ਤੁਸੀਂ ਪਟਿਆਲਾ ਕੀ, ਤੁਸੀਂ ਨਾਭੇ ਦਾ ਹਸਪਤਾਲ ਦਾ ਹਾਲ ਵੇਖ ਲਓ, ਸਾਡਾ ਭਾਦਸੋਂ ਵੇਖ ਲਓ, ਮੇਰੇ ਪਿੰਡ ਟੌਹੜੇ ਆ ਜੀ, ਤੁਸੀਂ ਉਹਦਾ ਹੀ ਹਾਲ ਵੇਖ ਲਓ ਹਸਪਤਾਲ ਦਾ। ਤੁਸੀਂ ਮਹੱਲਾ ਕਲੀਨਿਕ ਲਓ, ਇਹਨਾਂ ਹਸਪਤਾਲਾਂ ਨੂੰ ਸਾਂਭੋ ਜਿੱਥੇ ਇੱਕ ਵੱਡੇ ਹਸਪਤਾਲ ਇਨਫਰਾਸਟ੍ਰਕਚਰ ਬਣਿਆ ਵਾ, ਸਾਰਾ ਕੁਝ ਬਿਲਡਿੰਗਾਂ ਖੜ੍ਹੀਆਂ ਨੇ, ਤੁਸੀਂ ਉੱਥੇ ਮੁਲਾਜ਼ਮ ਭਰਤੀ ਕਰੋ, ਉੱਥੇ ਦਵਾਈਆਂ ਦਿਓ, ਉਹਨੂੰ ਸੁਧਾਰ ਦਿਓ, ਸਹੂਲਤਾਂ ਦੇ ਦਿਓ ਉਹਨਾਂ ਦੀਆਂ। ਇਹ ਸਿਰਫ ਝੂਠ ਦੀ ਦੁਕਾਨ ਚਲਾਉਂਦੇ ਸੀ ਤੇ ਲੋਕ ਸਮਝ ਚੁੱਕੇ ਨੇ ਇਹਨਾਂ ਗੱਲਾਂ ਨੂੰ।
ਭਗਵੰਤ ਮਾਨ ਤਾਂ ਵੱਡੀਆਂ ਪੱਟਾਂ ਤੇ ਥਾਪੀਆਂ ਮਾਰ ਰਿਹਾ।
ਕੋਈ ਗੱਲ ਨਹੀਂ ਜੀ, ਆ ਗਈ ਚਾਰ ਤਰੀਕ ਦੱਸ ਦਾਂਗੇ, ਚਾਰ ਲੱਗ ਜੂ ਪਤਾ ਚਾਰ ਨੂੰ ਕਿਹੜਾ ਥਾਪੀਆਂ ਮਾਰਦਾ। ਤੁਸੀਂ ਥਾਪੀਆਂ ਦਾ ਤਾਂ ਤੁਸੀਂ ਮਾਨ ਸਾਹਿਬ ਆਪਾਂ ਕਾਹਨੂੰ ਚਲੋ ਵੱਡੀ ਗੱਲ ਕਰਨੀ ਹੈ। ਸਰਕਾਰ ਬਣੀ ਨੂੰ 6 ਮਹੀਨੇ ਹੋਏ ਤੇ ਸੰਗਰੂਰ ਆਪ ਦੀ ਰਾਜਧਾਨੀ ਕਹਿੰਦੇ ਨੇ, ਸੀਐਮ ਉੱਥੋਂ ਜਿੱਤਦਾ ਰਿਹਾ, ਉਹ ਸੀਟ ਦੀ ਨੁਮਾਇੰਦਗੀ ਕਰਦਾ ਰਿਹਾ। ਸਰਕਾਰ ਬਣਦੇ 6 ਮਹੀਨਿਆਂ ਬਾਅਦ ਇਹ ਸੰਗਰੂਰ ਸੀਟ ਹਾਰ ਗਈ। ਜੇ ਤੁਸੀਂ ਐਮਐਲਏ ਰਿਜ਼ਲਟ ਵੇਖਦੇ ਹੋ ਤਾਂ ਉਹ ਸੀਟ ਦੇ ਉੱਪਰ 5 ਲੱਖ ਵੋਟ ਆਪ ਦੀ ਵੱਧ ਸੀ ਦੂਜੀਆਂ ਪਾਰਟੀਆਂ ਨਾਲੋਂ, ਤੇ 50,000 ਤੇ ਐਮਪੀ ਸੀਟ ਹਾਰ ਕੇ 5.5 ਲੱਖ ਵੋਟ 6 ਮਹੀਨਿਆਂ ਦੀ ਘੱਟ ਗਈ, ਹੋਰ ਕੀ ਥਾਪੀਆਂ ਮਾਰਨਗੇ?
ਇੱਕ ਗੱਲ ਹੋਰ ਕਲੀਅਰ ਕਰੋ ਟੌਹੜਾ ਸਾਹਿਬ, 14 ਚ 4, 19 ਚ 1, 24 ਚ ਤਾਂ ਦੇਖੋ ਹਲੇ ਰਿਜ਼ਲਟ ਆਊਗਾ 4 ਤਰੀਕ ਨੂੰ, ਪਰ ਜੇ 14 ਤੇ 19 ਚ ਨਹੀਂ ਇਹਨਾਂ ਦੇ ਲੋਕ ਸਭਾ ਮੈਂਬਰਾਂ ਨੇ ਪੰਜਾਬ ਦੇ ਲਈ ਕੁਝ ਕੀਤਾ, ਹੁਣ ਕਹਿੰਦੇ ਅਸੀਂ ਸੈਂਟਰ ਤੋਂ ਆਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਇੱਕ ਵਾਰ ਫੇਰ ਕਹਿੰਦੇ ਝੂਠ ਦੇ ਪੰਡਾਂ ਲੈ ਕੇ ਜਾ ਰਹੇ ਨੇ।
ਮਾਨ ਸਾਹਿਬ, ਜਿਹੜੇ ਪੰਜਾਬ ਦੀ ਬਹੁਤ ਥੋੜ੍ਹੀ ਗਿਣਤੀ ਆ ਉੱਥੇ, ਇਹਨਾਂ ਕੋਲ 92 ਐਮਐਲਏ ਨੇ, ਸਰਕਾਰ ਇਹਨਾਂ ਦੀ ਇੰਡੀਪੈਂਡੈਂਟ ਸਰਕਾਰ ਹੈ, ਤੇ ਜੇ 92 ਨੂੰ ਕੋਈ ਕਰ ਸਕੇ, ਇਹਨਾਂ ਦੇ 13 ਕੀ ਕਰਨਗੇ ਉੱਥੇ ਜਾ ਕੇ? ਜਿਹੜਾ ਇੱਕ ਇਹਨਾਂ ਦਾ ਕੋਈ ਬਿਲਕੁਲ ਇੱਕ ਛੋਟਾ ਜਿਹੀ ਸਾਡੀ ਨੁਮਾਇੰਦਗੀ ਹੈ ਪੰਜਾਬ ਦੀ, ਪਹਿਲਾਂ ਤਾਂ ਇਹਨੂੰ ਆਉਂਦੀ ਹੀ ਨਹੀਂ, ਇੱਕ ਸੁਪਨਾ ਹੈ, ਸੁਪਨਾ ਲਈ ਜਾਓ।
ਇਹ ਸੁੱਖ ਨਾ।
ਤੇ ਜਦੋਂ 92 ਐਮਐਲਏ ਲੈ ਕੇ ਨਹੀਂ ਇਹ 117 ਚੋਂ 92 ਐਮਐਲਏ ਪੰਜਾਬ ਨੇ ਇਹਨਾਂ ਨੂੰ ਦੇ ਤੇ, ਉਰੇ ਨਹੀਂ ਕੁਛ ਕਰ ਰਹੇ ਹੈਗੇ, ਉਰੇ ਸਿਵਾਏ ਕਰਪਸ਼ਨ ਤੋਂ। ਇਹ ਕਹਿੰਦੇ ਜੀ ਅਸੀਂ ਆਮ ਆਦਮੀ ਆ, ਅਸੀਂ ਸਧਾਰਨ ਲੋਕਾਂ ਵਾਂਗ ਵਿਚਰਾਂਗੇ, ਪਿੰਡਾਂ ਦੀਆਂ ਸੱਥਾਂ 'ਚੋਂ ਸਰਕਾਰ ਚੱਲੂ, ਲੱਭਦੇ ਨਹੀਂ ਕੋਈ ਬਾਈ ਜੀ। ਇਹ ਤਾਂ ਕਹਿੰਦੇ ਸੀ ਕਿ ਹਰਾ ਪੈਨ ਲੋਕਾਂ ਸਾਡੇ ਹਰਾ ਪੈਨ ਵਰਤਣਾ ਨਹੀਂ ਆਉਂਦਾ, ਹਰ ਥਾਂ ਮਜਾ ਰਹੇ ਨੇ, ਹਰ ਥਾਂ ਨੂੰ ਘੇਰ ਰਹੇ ਨੇ। ਇਹ ਕਹਿੰਦੇ ਚੁਟਕੀ ਮਾਰ ਕੇ ਐਮਐਸਪੀ ਦੇ ਦਾਂਗੇ, ਹੁਣ ਤਾਂ 2 ਸਾਲ ਲੰਘੇ, ਚੁਟਕੀ ਛੱਡੋ ਤੁਸੀਂ।
ਪਰ ਪੰਜਾਬ ਦੇ ਲੋਕ ਤਾਂ ਟੌਹੜਾ ਸਾਹਿਬ ਠੱਗੇ ਗਏ ਨਾ, ਪੰਜਾਬ ਸੂਬਾ ਜਿਹੜਾ ਕਿੰਨੇ ਸਾਲ ਪਿੱਛੇ ਚਲੇ ਗਿਆ ਇਹਨਾਂ ਨੇ ਜੇ ਝੂਠ ਬੋਲਿਆ।
ਭਾਜੀ, ਜਿੰਨਾ ਪੰਜਾਬ ਦਾ ਨੁਕਸਾਨ ਹੋ ਗਿਆ, ਜਿੰਨਾ ਸਾਡੇ ਅਮਨ ਭਾਈਚਾਰੇ ਤੇ, ਜਿੰਨੀ ਸਾਡੀ ਇੱਥੇ ਤੁਸੀਂ ਡਿਸਟਰਬੈਂਸ ਹੋਈ ਹੈ ਲਾਅ ਐਂਡ ਆਰਡਰ ਦੀ, ਇਹ ਤਾਂ ਪੰਜਾਬ ਤਾਂ ਸਾਡਾ ਬੜਾ ਬੜਾ ਵਧੀਆ ਸੀਗਾ, ਅਸੀਂ ਡਿਵੈਲਪ ਹੋ ਰਹੇ ਸੀਗੇ। ਤੁਸੀਂ ਆਹ ਜਿਹੜੀਆਂ ਸੜਕਾਂ 'ਤੇ ਆਪਾਂ ਤੁਰ ਰਹੇ ਹਾਂ ਹੁਣ, ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਸਰ ਪ੍ਰਕਾਸ਼ ਬਾਦਲ ਦੇ ਬਣੀਆਂ ਹੋਈਆਂ ਨੇ, ਮੁੜ ਕੇ ਕਿਸੇ ਨੇ ਰਿਪੇਅਰ ਨਹੀਂ ਕੀਤੀ।
ਕੀ ਡਿਵੈਲਪ ਕਰਦੇ ਨੇ ਇਹਨਾਂ? ਤੁਸੀਂ ਦੱਸੋ, ਇਹਨਾਂ 2 ਸਾਲਾਂ ਵਿੱਚ ਕੋਈ ਨਵੀਂ ਸੜਕ ਬਣੀ ਹੋਵੇ, ਕੋਈ ਨਵਾਂ ਪ੍ਰੋਜੈਕਟ ਆਇਆ ਹੋਵੇ, ਕੋਈ ਸੈਂਟਰ ਤੋਂ ਕੋਈ ਚੀਜ਼ ਲਿਆਂਦੀ ਹੋਵੇ? ਸਿਵਾਏ ਇਹਨਾਂ ਨੇ ਲਾਰੇ ਲਾ ਕੇ ਝੂਠ ਬੋਲਣ ਦੇ ਵਿੱਚੋਂ ਲੋਕ ਇਹਨਾਂ ਸਮਝ ਚੁੱਕੇ ਨੇ ਵੀ ਬਾਈ ਜੀ ਹੁਣ ਗੱਲਾਂ ਨਾਲ ਕੰਮ ਨਹੀਂ ਸਰਨਾ ਹੈਗਾ।
ਇੱਕ ਕੰਮ ਗਿਣਾ ਸਕਦੇ ਹੋ ਨਾਭਾ ਹਲਕੇ ਨਾਲ ਜਿਹੜਾ ਕੋਈ ਸੰਬੰਧਿਤ ਹੋਵੇ, ਵਧੀਆ ਕੰਮ ਕੀਤਾ ਹੋਵੇ 2.5 ਸਾਲ 'ਚ ਸਰਕਾਰ ਨੇ?
ਹਾਂਜੀ।
ਕਿਹੜਾ ਕੰਮ ਵਧੀਆ ਕੀਤਾ?
ਜਿਹੜੀ ਹੁਣ ਸਰਕਾਰ ਹੈ, ਸਾਡੀ ਇੱਕ ਸੜਕ ਜਾਂਦੀ ਸੀਗੀ ਨਾਭੇ ਤੋਂ ਭਾਦਸੋਂ ਵੱਲ ਨੂੰ, ਜਿਹੜੀ ਭਵਾਨੀਗੜ੍ਹੋਂ ਸਟਾਰਟ ਹੋ ਕੇ ਖੰਨੇ ਨੂੰ ਨਿਕਲਦੀ ਹੈ, ਉਹਦਾ ਬੁਰਾ ਹਾਲ ਕਰਤਾ ਇਹਨਾਂ ਨੇ। ਤੇ ਮੈਂ ਤਾਂ ਪਹਿਲੀ ਵਾਰ ਵੇਖਿਆ ਵੀ ਜੇ ਕਿਤੇ ਸੜਕ ਦਾ ਪੈਚ ਲੱਗਣਾ ਤਾਂ ਵੀ ਬੈਠ ਕੇ ਜੀ ਉਦਘਾਟਨ ਕਰ ਰਹੇ ਨੇ ਬੈਠ ਕੇ। ਹੈ ਜੀ, ਸਾਡਾ ਨਾਭੇ ਸ਼ਹਿਰ ਦਾ ਬੁਰਾ ਹਾਲ ਹੈ। ਤੁਸੀਂ ਹੋਰ ਛੱਡੋ, ਸਾਡੇ ਸਭ ਤੋਂ ਪਵਿੱਤਰ ਸਥਾਨ ਹੈ ਨਾਭੇ ਬਾਬਾ ਜੈਪਾਲ ਸਿੰਘ ਘੋੜਿਆਂ ਵਾਲਾ। ਸਮੁੱਚੀ ਮਾਨਵਤਾ ਉਹਨੂੰ ਮੰਨਦੀ ਹੈ ਤੇ ਬੜਾ ਸਤਿਕਾਰ ਹੈ, ਸ਼ਰਧਾ ਲੋਕਾਂ ਦੀ ਉੱਥੇ। ਉਹ ਗੁਰਦੁਆਰਾ ਸਾਹਿਬ ਦਾ ਪਾਣੀ ਨਹੀਂ ਇਹ ਕੱਢ ਸਕੇ ਹੁਣ ਤੱਕ। ਸਕੂਲ ਆ ਨਾਲ ਬੱਚਿਆਂ ਦਾ, ਛੋਟਿਆਂ ਦਾ, ਉਹ ਉੱਥੇ ਪਾਣੀ ਬੈਕਲੌਗ ਹੁੰਦਾ ਤੇ ਰੋਜ਼ ਸੰਗਤ ਨੇ ਧਰਨੇ ਮੁਜ਼ਾਹਰੇ ਵੀ ਕਰ ਲਏ। ਇਹ ਇਹਨਾਂ ਦੇ ਪਿੰਡ ਦੇ ਜੂੰ ਨਹੀਂ ਸਰਕੀ ਹੈਗੀ। ਸਰਕਾਰ ਦਾ MLA ਹੋਵੇ, ਸਰਕਾਰ ਦਾ ਮੰਤਰੀ ਹੋਵੇ, ਉਹ ਆਪਣੇ ਹਲਕਿਆਂ 'ਚ ਨਾ ਵੜਨ ਬਾਈ ਜੀ। ਇੱਦੋਂ ਹੋਰ ਤੁਹਾਡੇ ਸਾਹਮਣੇ ਲੋਕਾਂ ਦੇ ਇਹਨਾਂ ਦੀ ਕੀ ਪ੍ਰਾਪਤੀ ਤੁਹਾਡੇ ਸਾਹਮਣੇ ਹੀ ਹੈ। ਸਾਡੇ ਜਿਹੜੇ ਚੱਲਦੇ ਕੰਮ ਸੀਗੇ ਉਹ ਖੜ੍ਹਾ ਦਿੱਤੇ ਇਹਨਾਂ ਨੇ। ਹਾਂ, ਇੱਕ ਗੱਲ ਹੋ ਗਈ ਵੀ ਇਹ ਜ਼ਰੂਰ ਤਕੜੇ ਅਮੀਰ ਹੋ ਗਏ, ਆਰਥਿਕ ਤੌਰ 'ਤੇ ਪ੍ਰਫੁੱਲਤ ਹੋ ਗਏ, ਤੇ ਲੋਕਾਂ ਦਾ ਤਾਂ ਹਾਲ ਭੈੜਾ ਹੀ ਹੈ ਬਾਈ ਜੀ। ਮੈਨੂੰ ਇੱਕ ਕੰਮ ਗਿਣਾ ਦੇਣ ਜਿਹੜਾ 90 ਵਿੱਚ ਕਰਿਆ ਹੋਵੇ।
ਟੌਹੜਾ ਸਾਹਿਬ, ਜਿਹੜਾ ਪਟਿਆਲਾ ਲੋਕ ਸਭਾ ਸੀਟ ਹੈ, ਐਨ ਕੇ ਸ਼ਰਮਾ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਇੱਥੇ ਕਹਿੰਦੇ ਪੇਚ ਪੂਰਾ ਫਸਿਆ ਹੋਇਆ।
ਮਾਨ ਸਾਹਿਬ, ਪੇਚ ਨਹੀਂ ਫਸਿਆ ਵਾ, ਅਸੀਂ ਜਿੱਤਾਂਗੇ ਇਹ ਸੀਟ। ਜਿੱਤਣ ਦੀ ਵਜ੍ਹਾ ਇਹ ਹੈ, ਐਤਕੀ ਮੁੱਦਾ ਹੈਗਾ ਨਾ ਤਾਂ ਕੋਈ ਝੂਠੇ ਲਾਰੇ ਚੱਲਣੇ ਨੇ, ਨਾ ਕੋਈ ਗਰੰਟੀਆਂ ਚੱਲਣੀਆਂ ਨੇ। ਇੱਥੇ ਉਮੀਦਵਾਰ ਦਾ ਕਿਰਦਾਰ ਤੇ ਉਹਦੀ ਕਾਰਜਕਾਰੀ, ਪਾਰਟੀ ਦਾ ਕਿਰਦਾਰ ਤੇ ਪਾਰਟੀ ਕਾਰਜਕਾਰੀ, ਲੋਕ ਇਸ ਆਧਾਰ 'ਤੇ ਇਲੈਕਸ਼ਨ ਲੜੀ ਜਾ ਰਹੀ ਹੈ ਪਟਿਆਲੇ ਦੀ। ਜਦੋਂ ਅਸੀਂ ਐਨ ਕੇ ਸ਼ਰਮਾ ਦੀ ਗੱਲ ਕਰਦੇ ਹਾਂ, ਉਹਦੇ ਕਿਰਦਾਰ ਦੀ ਗੱਲ ਕਰਦੇ ਹਾਂ, ਤਾਂ ਉਹਦੇ ਵਰਗਾ ਸਾਫ਼ ਸੁਥਰਾ ਸ਼ਖਸੀਅਤ, ਇਮਾਨਦਾਰ ਬੰਦਾ, ਲੋਕਾਂ ਨਾਲ ਡਾਊਨ ਟੂ ਅਰਥ ਮਿਲ ਕੇ ਚੱਲਣ ਵਾਲਾ ਬੰਦਾ, ਇੱਕ ਵਰਕਰ ਤੋਂ ਰਾਈਜ਼ ਕਰਨ ਵਾਲਾ ਬੰਦਾ, ਇਹ ਕੈਂਡੀਡੇਟ ਇਹਨਾਂ ਸਾਰਿਆਂ ਵਿੱਚ ਕੋਈ ਨਹੀਂ ਹੈਗਾ।
ਕੁੱਲ ਅਕਾਲੀ ਦਲ 13 ਸੀਟਾਂ ਚੋਂ ਤੁਸੀਂ ਕਿਹੜੀਆਂ ਕਿਹੜੀਆਂ ਸੀਟਾਂ ਅਕਾਲੀ ਦਲ ਨੂੰ ਦੇ ਰਹੇ ਹੋ ਪੰਜਾਬ 'ਚ?
ਅਸੀਂ ਬਾਈ ਜੀ ਬਠਿੰਡਾ ਜਿੱਤਾਂਗੇ ਵੱਡੀ ਲੀਡ ਦੇ ਉੱਪਰ, ਅਸੀਂ ਪਟਿਆਲਾ ਜਿੱਤਾਂਗੇ ਵੱਡੀ ਲੀਡ ਦੇ ਉੱਪਰ, ਅਸੀਂ ਅਨੰਦਪੁਰ ਸਾਹਿਬ ਜਿੱਤਾਂਗੇ ਵੱਡੀ ਲੀਡ ਦੇ ਉੱਪਰ, ਅਸੀਂ ਅਨੰਦਪੁਰ ਸਾਹਿਬ, ਫਿਰ ਅਸੀਂ ਅੰਮ੍ਰਿਤਸਰ ਸੀਟ ਕੱਢਾਂਗੇ ਬਾਈ ਜੀ।
3, 4,
ਤੇ ਸਾਡੀ ਜਿਹੜੀ ਉਹ ਫਿਰੋਜ਼ਪੁਰ ਸੀਟ ਹੈ ਉਹ ਵੀ ਅਕਾਲੀ ਦਲ ਲੈ ਕੇ ਜਾਊਗਾ।
5,
ਤੇ ਇੱਕ ਸੀਟ ਅਸੀਂ ਜਿਹੜੀ ਹੈਗੀ ਉਹ ਕੰਟੈਸਟ ਹੈ। ਅੱਜ ਜਿਵੇਂ ਹੁਣ ਵੇਵ ਬਣ ਰਹੀ ਹੈ ਨਾ ਬਾਈ ਜੀ, ਅੱਗੇ ਵੀ ਇਲੈਕਸ਼ਨ ਲੜੀਆਂ ਨੇ ਤੇ ਹੁਣ ਵੀ ਵੇਖਦੇ ਹਾਂ, ਐਂਡ 'ਚ ਆ ਕੇ ਜਦੋਂ ਐਂਡਲੇ ਦਿਨ ਹੁੰਦੇ ਨੇ, ਆਪਾਂ ਸਮਾਪਤੀ ਵੱਲ ਵਧਦੇ ਚੋਣ ਪ੍ਰਚਾਰ ਦੀ, ਉਦੋਂ ਲੋਕਾਂ ਦੇ ਵਿੱਚ ਫਿਰ ਲੋਕ ਮਾਈਂਡ ਬਣਾਉਣਾ ਸ਼ੁਰੂ ਕਰਦੇ ਨੇ। ਤੇ ਆਹ ਤਾਂ 5 ਸੀਟਾਂ ਲੋਕ ਕਲੀਅਰ ਨੇ, ਮਾਈਂਡ ਬਣ ਚੁੱਕੇ ਨੇ।
ਜਾਣੀ 6 ਦਾ ਕਹਿ ਰਹੇ ਹੋ ਤੁਸੀਂ, 5 ਲੈ ਜਾਵਾਂਗੇ,
6 ਦੇਖੋ, ਜਿਸ ਤਰ੍ਹਾਂ ਮੈਂ ਕਹਿੰਦਾ 6 ਹੀ ਲੈ ਕੇ ਜਾਵਾਂਗੇ।
6 ਲੈ ਕੇ ਜਾਵਾਂਗੇ।
ਹਾਂ, ਆਹ ਤਾਂ ਜਿਹੜੇ ਸ਼ੋਰ ਹੋ ਗਈਆਂ, ਕਲੀਅਰ ਨੇ ਜਿਹੜੀਆਂ ਸੀਟਾਂ ਇਹ।
ਜੇ ਕਿਤੇ BJP ਨਾਲ ਸਮਝੌਤਾ ਹੋ ਜਾਂਦਾ?
ਅਸੀਂ ਉਹ ਤੋਂ ਬਿਨਾਂ ਹੀ ਜਿੱਤ ਰਹੇ ਹਾਂ।
ਕਹਿੰਦੇ ਜੇ ਬਿਨਾਂ ਬੀਜੇਪੀ ਤੋਂ ਜਿੱਤ ਰਹੇ ਹਾਂ, ਪਰ ਸਤਵਿੰਦਰ ਸਿੰਘ ਟੌਹੜਾ ਨੇ ਵੱਡਾ ਦਾਅਵਾ ਕੀਤਾ 6 ਸੀਟਾਂ ਦੇ 6 ਚੋਂ 5 ਤਾਂ ਕਹਿੰਦੇ ਵੱਟ ਤੇ ਪਈਆਂ ਨੇ। ਨਤੀਜਾ ਪੰਜਾਬ ਦੇ ਲੋਕ 4 ਜੂਨ ਨੂੰ 12 ਵਜੇ ਨੂੰ ਸਾਹਮਣੇ ਲਿਆ ਦੇਣਗੇ ਸ਼ੀਸ਼ੇ ਵਾਂਗ। ਸਤਵਿੰਦਰ ਸਿੰਘ ਟੌਹੜਾ ਨੇ ਵੱਡਾ ਬਿਆਨ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਟੌਹੜਾ ਸਾਹਿਬ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀਮਤੀ ਸਮਾਂ।